ਫ੍ਰੀ ਸੀਗੇ, YouTube ਤੇ ਦੇਖਿਆ, ਸੋਸ਼ਲ ਮੀਡੀਆ ਤੇ ਦੇਖਿਆ ਸੀਗਾ, ਇੱਦਾਂ ਲੋਕੀ ਲਗਾ ਰਹੇ ਨੇ ਲੁਧਿਆਣੇ, ਤੇ ਅਸੀਂ ਫਸਟ ਟਰਾਈ ਇੱਥੇ ਹੀ ਲੁਧਿਆਣੇ ਕੀਤੀ, ਵਧੀਆ ਰਿਸਪੌਂਸ ਆ ਰਿਹਾ।
ਤੁਸੀਂ ਵੈਸੇ ਕਿੱਥੋਂ?
ਜਗਰਾਉਂ ਤੋਂ ਹੀ।
ਤੇ ਅੱਜ ਕੱਲ੍ਹ ਦਾ ਜਿੱਥੇ ਟਾਈਮ ਚੱਲ ਰਿਹਾ ਕਿ ਹਰੇਕ ਕੁੜੀ ਦੇ ਸੁਪਨੇ ਵੱਡੇ ਹੁੰਦੇ ਆ ਕਿ ਮੈਂ ਵਿਆਹ ਤੋਂ ਬਾਅਦ ਐਦਾਂ ਕਰਨਾ ਹੈ, ਉੱਦਾਂ ਕਰਨਾ।
ਮੇਰੇ ਸਾਰੇ ਸੁਪਨੇ ਪੂਰੇ ਕਰਦੇ ਆ ਇਹ।
ਅੱਛਾ।
ਹਾਂਜੀ।
ਭਾਜੀ, ਤਾਰੀਫਾਂ ਹੋ ਰਹੀਆਂ ਤੁਹਾਡੀਆਂ, ਤੁਹਾਡੇ ਸਾਰੇ ਸੁਪਨੇ ਪੂਰੇ ਹੁੰਦੇ ਆ।
ਹਾਂਜੀ।
ਕਦੀ ਐਂ ਲੱਗਿਆ ਕਿ ਮੈਂ ਇੱਥੇ ਖੜ ਕੇ ਕੰਮ ਨਹੀਂ ਕਰਨਾ?
ਨਹੀਂ ਨਹੀਂ, ਇਦਾਂ ਨਹੀਂ ਹੋਇਆ ਕਦੇ ਵੀ। ਹਾਂਜੀ, ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ ਹੈਗਾ।
ਕੀ ਕੋਈ ਕੁਝ ਕਹਿੰਦੇ ਨੇ?
ਨਹੀਂ ਨਹੀਂ, ਕੁਝ ਨਹੀਂ ਕਹਿ ਰਹੇ, ਵਧੀਆ ਲੋਕੀ ਤਾਂ ਸਾਰੇ ਸਪੋਰਟ ਕਰਦੇ ਨੇ, ਕਿਹੜੇ ਵੀ ਆ ਰਹੇ ਨੇ, ਕਸਟਮਰ ਵੀ ਆਉਂਦੇ ਆ, ਮੋਟੀਵੇਟ ਕਰਦੇ ਨੇ ਵੀ ਵਧੀਆ ਕੰਮ ਕਰ ਰਹੇ ਹੋ ਤੁਸੀਂ।
ਵੀ ਤੁਸੀਂ ਯੰਗ ਏਜ ਆ ਤੁਹਾਡੀ ਵੀ, ਵਧੀਆ ਸਾਰਾ ਕੁਝ ਬਹੁਤ
ਰਿਸ਼ਤੇਦਾਰ?
ਹਾਂਜੀ।
ਵਧੀਆ।
ਰਿਸ਼ਤੇਦਾਰ?
ਨਹੀਂ, ਰਿਸ਼ਤੇਦਾਰ ਕੋਈ ਨਹੀਂ, ਰਿਸ਼ਤੇਦਾਰਾਂ ਦੇ ਲੱਖ ਮੂੰਹ ਨੇ, ਲੱਖ ਗੱਲਾਂ ਜੀ।
ਆਪਣੇ ਪੰਜਾਬ ਦੇ ਲੋਕ ਇੱਥੇ ਕੰਮ ਕਰਨ, ਜ਼ਿਆਦਾ ਬਾਹਰ ਨਾ ਜਾਣ। ਹਾਂਜੀ, ਕਿਉਂਕਿ ਬਿਹਾਰ ਤੋਂ ਲੋਕ ਆ ਕੇ ਇੱਥੇ ਇੰਨੀਆਂ ਤਰੱਕੀਆਂ ਕਰ ਰਹੇ ਆ ਤੇ ਆਪਣੇ ਪੰਜਾਬੀਆਂ ਨੂੰ ਵੀ ਕਰਨੀ ਚਾਹੀਦੀ ਆ।
ਆਪਣੇ ਪੰਜਾਬੀ ਸ਼ਰਮ ਸ਼ਰਮ ਕਰ ਜਾਂਦੇ ਨੇ।
ਜਦ ਕਿ ਕੋਈ ਸ਼ਰਮ ਵਾਲੀ ਗੱਲ ਹੈ ਨਹੀਂ।
ਨਹੀਂ, ਸ਼ਰਮ ਵਾਲੀ ਕੋਈ ਗੱਲ ਨਹੀਂ, ਆਪਣਾ ਕੰਮ ਹੈ ਜੀ, ਆਪਦੇ ਮਾਲਕ ਆ ਕੰਮ ਦੇ।
ਹਾਂਜੀ।
ਸਤਿ ਸ਼੍ਰੀ ਅਕਾਲ, ਮੈਂ ਵਿਸ਼ਾਲੀ ਸ਼ਰਮਾ ਸਵਾਗਤ ਕਰਦੀ ਹਾਂ ਤੁਹਾਡਾ ਸਾਡੇ ਚੈਨਲ ਦੇ ਉੱਤੇ ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ।
ਰੋਟੀ ਮੈਂ ਔਰ ਚਾਹ ਵੀ ਦਿੱਤੀ ਇੱਕ ਵੈਜ ਵੀ ਖਾ ਲਈ ਦਿੱਤੀ ਹੈ।
ਕਹਿੰਦੇ ਹਮ ਸਫ਼ਰ ਜੇ ਅੱਛਾ ਹੋਵੇ ਤਾਂ ਜ਼ਿੰਦਗੀ ਵਧੀਆ ਨਿਕਲ ਜਾਂਦੀ ਹੈ। ਤਾਂ ਅੱਜ ਇੱਕ ਅਜਿਹੀ ਜੋੜੀ ਕੋਲ ਤੁਹਾਨੂੰ ਲੈ ਕੇ ਆਏ ਹਾਂ ਜੋ ਆਪਸ ਦੇ ਵਿੱਚ ਬਹੁਤ ਖੁਸ਼ ਨੇ, ਇੱਕ ਦੂਸਰੇ ਦਾ ਸਾਥ ਦਿੰਦੇ ਨੇ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਨਵੀਂ ਵਿਆਹੀ ਜੋੜੀ। ਚੂੜਾ ਦਿਖਾਓ ਪਹਿਲਾਂ ਤਾਂ ਆਪਣਾ ਸਾਰਿਆਂ ਨੂੰ। <laughs> ਬਹੁਤ ਸੋਹਣਾ ਚੂੜਾ ਪਾਇਆ ਹੋਇਆ। ਚੂੜਾ ਦੇਖ ਕੇ ਹੀ ਮੈਂ ਇੱਥੇ ਰੁਕੀ ਤੇ ਮੈਂ ਕਿਹਾ ਪੁੱਛਦੇ ਆ ਕਿ ਚੂੜਾ ਪਾ ਕੇ ਕੰਮ ਕਰਨ ਦਾ ਕਰੇਜ਼ ਆਫਟਰ ਮੈਰਿਜ ਕਿਵੇਂ ਦਾ ਲੱਗ ਰਿਹਾ ਜੀ? ਸਤਿ ਸ਼੍ਰੀ ਅਕਾਲ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਬਹੁਤ ਸੋਹਣੇ ਲੱਗਦੇ ਪਏ ਹੋ। ਪਹਿਲਾਂ ਤਾਂ ਸੋਚਿਆ ਸੀ ਕਦੀ ਕਿ ਚੂੜਾ ਪਾ ਕੇ, ਐ ਲਾਲ ਸੂਟ ਪਾ ਕੇ ਨਵੀਂ ਵਿਆਹੀ ਵਾਂਗੂ ਮੈਂ ਕਦੀ ਇੱਥੇ ਸਟਾਲ ਲਗਾਉਂਗੀ?
Thank you. ਨਹੀਂ ਜੀ, ਨਹੀਂ।
ਕਦੀ ਨਹੀਂ ਸੋਚਿਆ? ਵੈਸੇ ਕੀ ਜ਼ਿੰਦਗੀ 'ਚ ਪਲਾਨਸ ਕੀ ਸੀਗੇ?
ਕੋਈ ਪਲਾਨ ਨਹੀਂ, ਫ੍ਰੀ ਸੀਗੇ ਅਸੀਂ ਘਰ 'ਚ, ਤਾਂ ਕਰਕੇ ਸੋਚਿਆ ਵੀ ਕੋਈ ਕੰਮ ਕਰ ਲੈਂਦੇ ਆ।
ਅੱਛਾ, ਤੁਸੀਂ ਤੇ ਤੁਹਾਡੇ ਹਸਬੰਡ।
ਹਾਂਜੀ। ਹਾਂਜੀ।
ਪਹਿਲਾਂ ਤਾਂ ਆਪਣਾ ਨਾਮ ਤਾਂ ਦੱਸੋ।
ਮੇਰਾ ਨਾਮ ਐਸਤਰ ਆ, ਇਹ ਕ੍ਰਿਸਚਨ ਨੇਮ ਆ।
ਓਕੇ ਓਕੇ, ਤੇ ਤੁਹਾਡੇ ਹਸਬੰਡ ਦਾ ਨੇਮ ਕੀ ਹੈ?
ਹਾਂਜੀ। ਉਹਦਾ ਨਾਮ ਆ ਕਰਨਜੀਤ ਸਿੰਘ।
ਕਰਨਜੀਤ ਸਿੰਘ।
ਹਾਂਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਵਧੀਆ ਜੀ, ਕੰਮ ਕਾਰ ਵਧੀਆ ਜੀ।
ਕਿੱਦਾਂ ਸਿਹਤਾਂ, ਕੰਮ ਕਾਰ ਕਿੱਦਾਂ? ਪਹਿਲਾਂ ਤਾਂ ਇਹ ਦੱਸੋ ਕਿ ਵਿਆਹ ਤੋਂ ਪਹਿਲਾਂ ਸੋਚਿਆ ਸੀਗਾ ਕਿ ਇੱਥੇ ਆ ਕੇ ਅਸੀਂ ਕੜੀ ਚਾਵਲ ਦਾ ਸਟਾਲ ਲਗਾਉਣਾ?
ਹਾਂਜੀ। ਨਹੀਂ ਨਹੀਂ, ਪਹਿਲਾਂ ਵਿਆਹ ਤੋਂ ਪਹਿਲਾਂ ਕੋਈ ਨਹੀਂ ਸੋਚਿਆ ਸੀਗਾ ਇਹਦੇ ਸੈਟਅਪ ਬਾਰੇ।
ਅੱਛਾ, ਓਕੇ।
ਹਾਂਜੀ।
ਕੀ ਸੋਚਿਆ ਸੀ ਉਦੋਂ?
ਉਦੋਂ ਤਾਂ ਫ੍ਰੀ ਸੀਗੇ, ਉਦੋਂ ਤਾਂ ਕੁਛ ਨਹੀਂ ਸੀ ਇੱਦਾਂ ਸੋਚਿਆ ਵੀ ਸੈਟਅਪ ਕਰਨਾ।
ਅੱਛਾ,
ਹਾਂਜੀ, ਫ੍ਰੀ ਸੀਗੇ, YouTube 'ਤੇ ਦੇਖਿਆ, ਸੋਸ਼ਲ ਮੀਡੀਆ 'ਤੇ ਦੇਖਿਆ ਸੀਗਾ ਇੱਦਾਂ ਲੋਕੀ ਲਗਾ ਰਹੇ ਨੇ ਲੁਧਿਆਣੇ, ਤੇ ਅਸੀਂ ਫਸਟ ਟਰਾਈ ਇੱਥੇ ਹੀ ਲੁਧਿਆਣੇ ਕੀਤੀ, ਵਧੀਆ ਰਿਸਪੌਂਸ ਆ ਰਿਹਾ।
ਤੁਸੀਂ ਵੈਸੇ ਕਿੱਥੋਂ?
ਜਗਰਾਉਂ ਤੋਂ ਹੀ।
ਜਗਰਾਉਂ ਤੋਂ ਡੇਲੀ ਇੱਥੇ ਆਉਂਦੇ ਹੋ ਲੁਧਿਆਣੇ?
ਹਾਂਜੀ, 40 ਕਿਲੋਮੀਟਰ ਹੈ ਇੱਥੋਂ। ਹਾਂਜੀ, ਅਪ ਡਾਊਨ ਕਰਦੇ ਡੇਲੀ।
ਡੇਲੀ।
ਹਾਂਜੀ।
ਰਿਸਪੌਂਸ ਅੱਛਾ ਹੈ?
ਹਾਂ, ਬਹੁਤ ਵਧੀਆ ਜੀ।
ਬਹੁਤ ਵਧੀਆ।
ਹਾਂਜੀ।
ਤੇ ਅੱਜ ਕੱਲ੍ਹ ਦਾ ਦੌਰ ਹੈ ਜਿਹੜਾ, ਜਦੋਂ ਵਿਆਹ ਕੇ ਨੂੰਹ ਆਉਂਦੀ ਹੈ ਤਾਂ ਉਹਦੇ ਸੁਪਨੇ ਬਹੁਤ ਵੱਡੇ ਹੁੰਦੇ ਆ।
ਹਾਂਜੀ।
ਤੇ ਜੇਕਰ ਗੱਲ ਕਰੀਏ ਦੀਦੀ ਦੀ ਤਾਂ ਤੁਸੀਂ ਕਿਵੇਂ ਦੇਖਦੇ ਹੋ ਉਹਨਾਂ ਨੂੰ? ਲੱਕੀ ਮੰਨਦੇ ਹੋ?
ਹਾਂਜੀ।
ਭਾਜੀ ਤੁਸੀਂ ਸ਼ਾਈ ਹੋ?
ਹਾਂਜੀ, ਮਾੜੇ ਜਿਹੇ ਹੈਗੇ।
ਮਾੜੇ ਜਿਹੇ। ਨਹੀਂ, ਵੈਸੇ ਤੁਹਾਨੂੰ ਐ ਲੱਗਦਾ ਕਿ ਮੇਰੇ ਨਾਲ ਖੜਨ ਵਾਲੀ ਹੈ ਕੁੜੀ?
ਹਾਂਜੀ, ਸਟੈਂਡ ਕਿੱਥੇ ਵੀ ਮੈਨੂੰ ਲੋੜ ਪੈਂਦੀ ਹੈ ਸਟੈਂਡ ਲੈਂਦੇ ਨਾਲ।
ਅੱਛਾ, ਇਹ ਕੈਮਰੇ ਤੇ ਕਹਿ ਰਹੇ ਹੋ ਕਿ ਰਾਤ ਨੂੰ ਜਾ ਕੇ ਖੜਕਾ ਦੜਕੀ ਹੁੰਦੀ ਹੈ?
ਹਾਂਜੀ। ਨਹੀਂ ਨਹੀਂ, ਕੋਈ ਨਹੀਂ ਹੁੰਦੀ ਇੱਦਾਂ ਦੀ ਗੱਲ।
ਨਹੀਂ ਨਹੀਂ,
ਵਧੀਆ ਰਹਿੰਦਾ।
ਹਾਂਜੀ।
ਮੰਮੀ ਤੇ ਜਦੋਂ ਇਹਨਾਂ ਦੀ ਕੋਈ ਆਪਸ 'ਚ ਗੱਲ ਹੁੰਦੀ ਹੈ ਤਾਂ ਉਹ ਮੈਨੇਜ ਕਿੱਦਾਂ ਕਰਦੇ ਹੋ?
ਉਹ ਆਪਣੇ ਆਪ ਸੌਰਟ ਆਊਟ ਕਰਦੇ ਆ, ਕੋਈ
ਜ਼ਿਆਦਾਤਰ ਤਾਂ ਹੁੰਦੀ ਨੀ ਗੀ।
ਹੁੰਦੀ ਨਹੀਂ?
ਗੱਲ ਹੀ ਨਹੀਂ ਹੁੰਦੀ ਜ਼ਿਆਦਾਤਰ।
ਬਹੁਤ ਵਧੀਆ ਗੱਲ ਹੈ। ਹੁਣ ਓਕੇ।
ਬਹੁਤ ਮੇਰੇ ਮੰਮਾ ਨਹੀਂ ਹੈਗੇ ਐਕਚੁਅਲੀ। ਹਾਂਜੀ, ਪਾਪਾ ਹੈਗੇ ਆ ਤੇ ਬ੍ਰਦਰ ਆ, ਤਾਂ ਕਰਕੇ ਮੰਮਾ ਬਹੁਤ ਪਿਆਰ ਕਰਦੇ ਆ।
ਓਕੇ। ਹੂੰ। ਓਕੇ। ਤੇ ਅੱਜ ਕੱਲ੍ਹ ਦਾ ਜਿੱਥੇ ਟਾਈਮ ਚੱਲ ਰਿਹਾ ਕਿ ਹਰੇਕ ਕੁੜੀ ਦੇ ਸੁਪਨੇ ਵੱਡੇ ਹੁੰਦੇ ਆ ਕਿ ਮੈਂ ਵਿਆਹ ਤੋਂ ਬਾਅਦ ਏਦਾਂ ਕਰਨਾ ਹੈ, ਓਦਾਂ ਕਰਨਾ।
ਹਮ। ਮੇਰੇ ਸਾਰੇ ਸੁਪਨੇ ਪੂਰੇ ਕਰਦੇ ਆ ਇਹ।
ਅੱਛਾ, ਭਾਜੀ ਤਾਰੀਫਾਂ ਹੋ ਰਹੀਆਂ ਤੁਹਾਡੀਆਂ, ਤੁਹਾਡੇ ਸਾਰੇ ਸੁਪਨੇ ਪੂਰੇ ਹੁੰਦੇ ਆ।
ਹਾਂਜੀ। ਹਾਂਜੀ।
ਕਦੀ ਐਂ ਲੱਗਿਆ ਕਿ ਮੈਂ ਇੱਥੇ ਖੜ ਕੇ ਕੰਮ ਨਹੀਂ ਕਰਨਾ?
ਨਹੀਂ ਨਹੀਂ, ਇਦਾਂ ਨਹੀਂ ਹੋਇਆ ਕਦੇ ਵੀ। ਹਾਂਜੀ, ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ ਹੈਗਾ।
ਹੂੰ।
ਹਾਂਜੀ।
ਸਪੋਰਟ ਕਿਹਨੇ ਕੀਤਾ ਇਸ ਕੰਮ ਨੂੰ ਲੈ ਕੇ?
ਇਹਨਾਂ ਦੇ ਮੰਮਾ ਪਾਪਾ ਨੇ ਵੀ, ਮੇਰੇ ਪਾਪਾ ਨੇ ਵੀ। ਹਾਂਜੀ।
ਹੂੰ। ਸਪੋਰਟ ਫੈਮਿਲੀ ਵੱਲੋਂ ਪੂਰਾ।
ਪੂਰਾ ਸਪੋਰਟ ਸੀਗਾ। ਹਾਂਜੀ।
ਕੋਈ ਰਿਸ਼ਤੇਦਾਰੀ ਆ ਕੇ ਕੋਈ ਕਹਿੰਦਾ ਹੈ ਲੈ ਆਹ ਕਿਹੜੇ ਕੰਮ ਲੱਗ ਗਏ?
ਨਹੀਂ, ਕੋਈ ਵੀ ਨਹੀਂ ਬੋਲਿਆ। ਬੋਲਣਗੇ ਵੀ ਤਾਂ ਬੋਲੀ ਜਾਣ, ਆਪਾਂ ਨੂੰ ਕਿਸੇ ਦੀ ਪਰਵਾਹ ਨਹੀਂ ਗੀ।
ਹੂੰ।
ਹਾਂਜੀ।
ਬਾਹਰਲਾ ਕੋਈ ਪਲਾਨ?
ਤੇ ਇਹਨਾਂ ਦੀ ਬੂਆ ਵੀ ਨੇ ਜਿਹੜੇ, ਉਹਨਾਂ ਨੇ ਸਾਡਾ ਇਹ ਕੰਮ ਸ਼ੁਰੂ ਕਰਵਾਇਆ ਵਾ।
ਹੂੰ। ਅੱਛਾ।
ਹਾਂਜੀ। ਅਸੀਂ ਫ੍ਰੀ ਸੀਗੇ ਘਰ 'ਚ, ਫਿਰ ਬੂਆ ਕਹਿੰਦੇ ਵੀ ਤੁਸੀਂ ਇਹ ਕੰਮ ਕਰੋ, ਬੂਆ ਦੇ ਫੁੱਫੜ ਜੀ ਨੇ।
ਹੂੰ। ਹੂੰ।
ਹਾਂਜੀ।
ਤੇ ਜਿਵੇਂ ਤੁਸੀਂ ਕਿਹਾ ਕਿ ਰਿਸ਼ਤੇਦਾਰ ਜੇ ਬੋਲਣ ਤਾਂ ਕੋਈ ਪਰਵਾਹ ਨਹੀਂ, ਹੁਣ ਐ ਲੱਗਦਾ ਕਿ ਤੁਸੀਂ ਬਲੈਸਡ ਹੋ ਕਿ ਤੁਹਾਨੂੰ ਭਾਜੀ ਵਰਗਾ ਹਸਬੈਂਡ ਮਿਲਿਆ?
ਹੂੰ। ਹਾਂਜੀ। ਹਾਂਜੀ, ਮੈਂ ਬਹੁਤ ਬਲੈਸਡ ਹਾਂ ਪ੍ਰਭੂ ਦੀ ਕਿਰਪਾ ਨਾਲ।
ਭਾਜੀ ਤਾਂ ਹਲੇ ਵੀ ਲੱਗੇ ਹੋਏ ਕਸਟਮਰਸ ਦੇ ਨਾਲ ਡੀਲ ਕਰਨ।
ਹਾਂਜੀ।
ਕਦੀ ਐ ਹੁੰਦਾ ਕਿ ਥੱਕ ਗਏ, ਮੈਂ ਥੱਕ ਗਈ, ਮੈਂ ਹੁਣ ਨਹੀਂ ਕਰਨੀ?
ਨਹੀਂ ਨਹੀਂ ਨਹੀਂ, ਕਦੇ ਵੀ ਨਹੀਂ।
ਕਦੇ ਵੀ? ਕਿੰਨੀ ਦੇਰ ਹੋ ਗਈ ਇੱਥੇ ਸਟਾਲ ਲਗਾਉਂਦੇ?
ਕਦੇ ਵੀ ਨਹੀਂ। ਸਾਨੂੰ 1 ਵੀਕ 1 ਮੰਥ ਹੋ ਗਿਆ ਵਾ।
ਅੱਛਾ, 1 ਮੰਥ ਹੋ ਗਿਆ।
ਹਾਂਜੀ।
ਵਿਆਹ ਨੂੰ ਕਿੰਨੀ ਦੇਰ ਹੋ ਗਈ?
6 ਮੰਥ ਹੋ ਗਏ ਵਿਆਹ ਨੂੰ ਤਾਂ।
ਹਾਲੇ ਤਾਂ ਤੁਹਾਡਾ ਉਹ ਮੈਰਿਜ ਲਾਈਫ ਸ਼ੁਰੂ ਹੋਈ ਹੋਈ ਹੈ ਤੇ ਉਹਦੇ ਵਿੱਚ ਹੀ ਲਾਈਕ ਵਿਆਹ ਤੋਂ 5 ਮਹੀਨੇ ਪਹਿਲਾਂ ਤੁਸੀਂ ਇੱਥੇ ਸਟਾਲ ਲਗਾਉਣ ਆ ਗਏ।
ਹਾਂਜੀ। ਹਾਂਜੀ ਜੀ।
ਬਾਹਰ ਜਾਣ ਦਾ ਕੋਈ ਪਲਾਨ?
ਨਹੀਂ, ਹਜੇ ਤਾਂ ਨਹੀਂ ਹੈਗਾ, ਜਾਵਾਂਗੇ ਪਰ ਹਜੇ ਨਹੀਂ ਹੈਗਾ ਕੋਈ ਪਲਾਨ।
ਹੂੰ। ਜਾਂ ਮਤਲਬ ਜਾਣਾ ਚਾਹੁੰਦੇ ਹੋ, ਇੰਟਰਸਟਿਡ?
ਹਾਂਜੀ ਹਾਂਜੀ।
ਭਾਜੀ ਤੁਸੀਂ ਕੀ ਕਹਿਣਾ ਚਾਹੋਗੇ, ਜਿਵੇਂ ਲੋਕੀ ਕੋਈ ਕੁਛ ਕਹਿੰਦੇ ਨੇ?
ਹਾਂਜੀ। ਨਹੀਂ ਨਹੀਂ, ਕੁਝ ਨਹੀਂ ਕਹਿ ਰਹੇ, ਵਧੀਆ ਲੋਕੀ ਤਾਂ ਸਾਰੇ ਸਪੋਰਟ ਕਰਦੇ ਨੇ ਕਿਹੜੇ ਵੀ ਆ ਰਹੇ ਨੇ, ਕਸਟਮਰ ਵੀ ਆਉਂਦੇ ਆ, ਮੋਟੀਵੇਟ ਕਰਦੇ ਨੇ ਵੀ ਵਧੀਆ ਕੰਮ ਕਰ ਰਹੇ ਹੋ ਤੁਸੀਂ।
ਤੇ ਰਿਸ਼ਤੇਦਾਰ?
ਵੀ ਤੁਸੀਂ ਯੰਗ ਏਜ ਆ ਤੁਹਾਡੀ ਵੀ, ਵਧੀਆ ਸਾਰਾ ਕੁਝ ਬਹੁਤ ਵਧੀਆ।
ਹਾਂਜੀ।
ਰਿਸ਼ਤੇਦਾਰ?
ਨਹੀਂ, ਰਿਸ਼ਤੇਦਾਰ ਕੋਈ ਨਹੀਂ, ਰਿਸ਼ਤੇਦਾਰਾਂ ਦੇ ਲੱਖ ਮੂੰਹ ਨੇ ਲੱਖ ਗੱਲਾਂ ਜੀ।
ਹੂੰ।
ਹਾਂਜੀ।
ਛੁੱਟੀ ਕਿੱਦਣ ਹੁੰਦੀ ਹੈ ਇੱਥੇ?
ਛੁੱਟੀ ਅਸੀਂ ਕਦੋਂ ਬਿਜ਼ੀ ਹੁੰਦੇ ਉਦੋਂ ਕਰ ਲਈਦੀ ਇੱਕ ਅੱਧੀ।
ਛੁੱਟੀ ਨਹੀਂ ਹੁੰਦੀ।
ਹੂੰ।
ਹਾਂਜੀ।
ਨਹੀਂ ਤਾਂ ਕੋਈ ਪਾਰਟਿਕੂਲਰ ਡੇ ਨਹੀਂ ਹੈ?
ਨਹੀਂ ਨਹੀਂ, ਰੈਗੂਲਰ ਹੈ ਵੈਸੇ ਤਾਂ ਜੀ।
ਹਾਂਜੀ, ਸੰਡੇ ਨੂੰ ਵੀ ਆਉਂਦੇ ਆ, ਸੈਟਰਡੇ ਵੀ ਆਉਂਦੇ ਆ।
ਸੰਡੇ ਸੈਟਰਡੇ ਵੀ ਆਉਂਦੇ ਹੋ, ਕਿਤੇ ਕੋਈ ਦਿਨ ਰਹਿ ਨਾ ਜਾਵੇ।
ਹਾਂਜੀ। ਹਾਂਜੀ।
ਹਾਂਜੀ।
<laughs> ਅੱਛਾ, ਤੇ ਸਵੇਰੇ ਉੱਠ ਕੇ ਕੰਮ ਕੌਣ ਕਰਦਾ?
ਮੈਂ ਤੇ ਮੰਮਾ, ਇਹ ਵੀ ਕਰਦੇ ਨੇ, ਪਾਪਾ ਵੀ ਕਰਦੇ ਨੇ, ਸਾਰੇ ਹੈਲਪ ਕਰਦੇ ਆ ਘਰ ਦੇ। ਹਾਂਜੀ।
ਅੱਛਾ, ਸਾਰੇ ਜਾਣੇ ਮਿਲ ਕੇ ਕੰਮ ਕਰਦੇ ਨੇ।
ਹਾਂਜੀ ਹਾਂਜੀ।
ਅੱਛਾ, ਹੁਣ ਕੜੀ ਕਿਹਨੇ ਬਣਾਈ ਹੈ, ਦੱਸੋ?
ਇਹ ਮੰਮਾ ਨੇ ਬਣਾਈ ਆ।
ਬਹੁਤ ਸਵਾਦ ਕੜੀ ਹੈ। ਰਾਜਮਾ?
ਰਾਜਮਾ ਮੈਂ ਬਣਾਏ ਆ।
ਰਾਜਮਾ ਵੀ ਬਹੁਤ ਸਵਾਦ ਹੈ। ਚਾਵਲ ਦਾ ਚਲੋ ਸਵਾਦ ਹੈਗਾ ਹੀ ਹੈ। ਸਾਗ ਮੱਕੀ ਦੀ ਰੋਟੀ ਖਾਧਾ, ਉਹ ਵੀ ਬਹੁਤ ਜ਼ਿਆਦਾ ਸਵਾਦ ਹੈ।
ਹਾਂਜੀ।
ਹੁਣ ਸਾਗ ਮੱਕੀ ਦੀ ਰੋਟੀ ਕਿਹਨੇ ਬਣਾਈ?
ਸਾਗ ਮੰਮਾ ਬਣਾਉਂਦੇ ਆ।
ਮਤਲਬ ਇਹ ਜ਼ਿਆਦਾ ਪਿਆਰ ਜਿਹੜਾ ਇਹਦੇ ਵਿੱਚ ਹੈਗਾ ਨਾ, ਮੰਮਾ ਦਾ ਆ, ਉਹਨਾਂ ਦੀ ਸਪੋਰਟ।
ਮੰਮਾ ਦਾ ਵਾ, ਹਾਂਜੀ। ਮੈਨੂੰ ਵੀ ਸਿਖਾ ਰਹੇ ਆ ਮੰਮਾ ਹਜੇ ਹੌਲੀ ਹੌਲੀ।
ਅੱਛਾ, ਤੁਹਾਨੂੰ ਪਹਿਲਾਂ ਕੰਮ ਆਂਦਾ ਸੀ ਘਰ ਦਾ?
ਹਾਂਜੀ। ਪਹਿਲਾਂ ਨਹੀਂ ਆਉਂਦਾ ਸੀਗਾ, ਹੌਲੀ ਹੌਲੀ ਆਉਣ ਲੱਗ ਗਿਆ।
ਓਕੇ, ਵਿਆਹ ਤੋਂ ਬਾਅਦ ਸਿੱਖਿਆ?
ਹਾਂਜੀ। ਨਹੀਂ, ਵਿਆਹ ਤੋਂ ਪਹਿਲਾਂ ਵੀ ਆਉਂਦਾ ਸੀ ਰੋਟੀ ਵਗੈਰਾ ਬਣਾਉਣੀ, ਸਬਜ਼ੀ ਨਹੀਂ ਆਉਂਦੀ ਸੀਗੀ।
ਪਰ ਉਹਨਾਂ ਨਹੀਂ ਸੀ ਆਂਦਾ ਜਿੰਨੇ ਹੁਣ ਟ੍ਰੇਨਡ ਹੋ ਗਏ।
ਸਬਜ਼ੀ ਮੰਮਾ ਨੇ। ਹਾਂਜੀ। ਹਾਂਜੀ। ਹੁਣ ਹਾਂਜੀ।
ਠੀਕ ਹੈ। ਸਵੇਰੇ ਉੱਠਦੇ ਕਿੰਨੇ ਵਜੇ ਹੋ?
ਆਪਾਂ 6 ਵਜੇ ਉੱਠਦੇ ਆ। 6, 6:30।
6 ਵਜੇ ਉੱਠ ਕੇ ਕਿੰਨੇ ਵਜੇ ਤੱਕ ਸਾਰਾ ਤਿਆਰ ਹੋ ਜਾਂਦਾ ਸਮਾਨ?
ਇਹ ਆਪਣਾ 9-10 ਵਜੇ ਤੱਕ ਤਿਆਰ ਹੋ ਜਾਂਦੀ ਜੀ।
ਤੇ ਆਂਦੇ ਕਿੱਦਾਂ ਹੋ ਲੁਧਿਆਣੇ?
ਆਪਾਂ ਕਾਰ ਤੇ ਆਉਂਦੇ ਆ।
ਬਾਈ ਕਾਰ ਆਉਂਦੇ।
ਬਾਈ ਕਾਰ।
ਹਾਂਜੀ।
ਕੈਬ ਕਰਦੇ ਹੋ ਕਿ ਕੋਈ ਛੱਡ ਕੇ ਜਾ?
ਨਹੀਂ, ਆਪਣੀ ਕਾਰ ਹੈ।
ਨਹੀਂ, ਆਪਣੀ ਕਾਰ।
ਓਕੇ, ਤੇ ਕਿੰਨੇ ਵਜੇ ਤੱਕ ਫ੍ਰੀ ਹੋ ਜਾਂਦੇ ਹੋ?
ਆਪਾਂ 4-5 ਵਜੇ ਤੱਕ ਹੋ ਜਾਂਦੇ ਆ ਫ੍ਰੀ।
ਪੰਜ।
ਹਾਂਜੀ।
ਵਧੀਆ ਕੰਮ ਹੋ ਜਾਂਦਾ?
ਹਾਂਜੀ ਹਾਂਜੀ, ਬਹੁਤ ਵਧੀਆ।
ਕੁਝ ਦਰਸ਼ਕਾਂ ਨੂੰ ਕਹਿਣਾ ਚਾਹੋਗੇ ਕਿ ਯੂਥ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਹਾਂਜੀ।
ਮੈਂ ਇਹੀ ਕਹਿਣਾ ਚਾਹੂੰਗੀ ਵੀ ਆਪਣੇ ਪੰਜਾਬ ਦੇ ਲੋਕ ਇੱਥੇ ਕੰਮ ਕਰਨ, ਜ਼ਿਆਦਾ ਬਾਹਰ ਨਾ ਜਾਣ। ਹਾਂਜੀ, ਕਿਉਂਕਿ ਬਿਹਾਰ ਤੋਂ ਲੋਕ ਆ ਕੇ ਇੱਥੇ ਇੰਨੀਆਂ ਤਰੱਕੀਆਂ ਕਰ ਰਹੇ ਆ ਤੇ ਆਪਣੇ ਪੰਜਾਬੀਆਂ ਨੂੰ ਵੀ ਕਰਨੀ ਚਾਹੀਦੀ ਆ।
ਆਪਣੇ ਪੰਜਾਬੀ ਸ਼ਰਮ ਸ਼ਰਮ ਕਰ ਜਾਂਦੇ ਨੇ।
ਜਦ ਕਿ ਕੋਈ ਸ਼ਰਮ ਵਾਲੀ ਗੱਲ ਹੈ ਨਹੀਂ।
ਨਹੀਂ, ਸ਼ਰਮ ਵਾਲੀ ਕੋਈ ਗੱਲ ਨਹੀਂ, ਆਪਣਾ ਕੰਮ ਹੈ ਜੀ, ਆਪਦੇ ਮਾਲਕ ਆ ਕੰਮ ਦੇ।
ਹਾਂਜੀ।
ਹਾਂਜੀ, ਕਿਸੇ ਦੇ ਨੀਚੇ ਨਹੀਂ ਕੰਮ ਕਰਨਾ, ਆਪਦਾ ਕੰਮ ਕਰਨਾ।
ਨਾਲੇ ਜੇ ਕਿਤੇ ਨੌਕਰੀ ਕਰਾਂਗੇ ਤਾਂ 15-20 ਹਜ਼ਾਰ ਰੁਪਈਆ ਮਿਲੂਗਾ, ਨਾਲੇ ਪੂਰੀ ਸਿਰਦਰਦੀ।
ਹਾਂਜੀ ਹਾਂਜੀ। ਹਾਂਜੀ।
ਇੱਥੇ ਘੱਟੋ ਘੱਟ ਨਹੀਂ 40-50 ਹਜ਼ਾਰ ਰੁਪਇਆ ਮਹੀਨਾ ਛੱਡਦਾ ਨਹੀਂ ਬੰਦਾ।
ਹਾਂਜੀ।
ਹਾਂਜੀ।
ਮੰਨਦੇ ਹੋ ਇਸ ਗੱਲ ਨੂੰ?
ਹਾਂਜੀ। ਹਾਂਜੀ।
ਹਾਂਜੀ।
ਜਦ ਕਿ ਇੱਥੇ ਉਹ ਸ਼ੁਰੂ ਤੋਂ ਲੈ ਕੇ ਐਂਡ ਤੱਕ ਮੈਂ ਕਹਿੰਦੀ ਹਾਂ 50 ਦੁਕਾਨਾਂ ਹੋਣੀਆਂ,
ਹਾਂਜੀ।
ਹਾਂਜੀ।
ਬਟ ਫੇਰ ਵੀ ਇੱਕ ਸਟਾਲ 40-50 ਹਜ਼ਾਰ ਨਹੀਂ ਛੱਡਦਾ।
ਹਾਂਜੀ।
ਹਾਂਜੀ।
ਪਰ ਇਹ ਤਾਂ ਆਪਣੀ ਹੁਣ ਸੋਚਣੀ ਹੈ ਨਾ, ਸੋਚ ਦੇ ਚੱਕਰ ਦੇ ਵਿੱਚ ਅਸੀਂ ਕਹਿੰਦੇ ਨਹੀਂ, ਅਸੀਂ ਨਹੀਂ ਸਟਾਲ ਲਗਾਉਣਾ ਹੈਗਾ, ਜਦ ਕਿ ਚੀਜ਼ ਵਧੀਆ, ਪਰ ਮੰਨਣ ਵਾਲੀ ਗੱਲ ਨਹੀਂ ਹੈ।
ਹੂੰ। ਕਈ ਬਹੁਤ ਸ਼ਰਮ ਮੰਨਦੇ ਆ। ਹਾਂਜੀ। ਹਾਂਜੀ।
ਇੱਕ ਦੂਸਰੇ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਦੋਨੇ ਇੱਕ ਦੂਜੇ ਦਾ ਸਟੈਂਡ ਲੈਂਦੇ ਹਾਂ, ਬਹੁਤ ਵਧੀਆ ਕੰਮ ਚੱਲੀ ਜਾਂਦਾ ਜੀ।
ਚੱਲੀ ਜਾਂਦਾ।
ਹਾਂਜੀ।
ਤੁਹਾਡਾ ਸਟੈਂਡ ਲੈਂਦੇ ਭਾਜੀ?
ਹਾਂਜੀ, ਪੂਰਾ ਲੈਂਦੇ ਆ।
ਜੇ ਕੋਈ ਸੂਟ ਲੈਣਾ ਹੁੰਦਾ ਕਹਿ ਦਿੰਦੇ ਆ ਤੇ ਲੈ ਕੇ
ਤੇ ਉਹ ਮੰਮਾ ਲੈ ਕੇ ਦਿੰਦੇ ਆ। ਮੰਮਾ ਦੀ ਬੁਟੀਕ ਆ।
ਅੱਛਾ,
ਹਾਂਜੀ, ਜਗਰਾਉਂ ਚ ਮੰਮਾ ਦੀ ਬੁਟੀਕ ਆ। ਜੇ ਕਿਸੇ ਨੇ ਕੱਪੜੇ ਵਗੈਰਾ ਵੀ ਸਵਾਣੇ ਹੋਣ ਤਾਂ ਦੱਸ ਸਕਦੇ ਆ।
ਓਕੇ, ਠੀਕ ਹੈ ਜੀ। ਆ ਜਿਹੜਾ ਸੂਟ ਪਾਇਆ ਮੰਮਾ ਨੇ ਸੀਤਾ, ਸੂਟ ਬਹੁਤ ਸੋਹਣਾ ਆ।
ਹਾਂਜੀ, ਮੰਮਾ ਨੇ ਬਣਾਇਆ ਵਾ।
ਇੱਕ ਤਾਂ ਮੈਂ ਜ਼ਰੂਰ ਸਵਾਉਂਗੀ, ਬਾਕੀਆਂ ਦਾ ਮੈਨੂੰ ਪਤਾ ਨਹੀਂ।
Thank you. ਹਾਂਜੀ ਹਾਂਜੀ, ਜ਼ਰੂਰ, ਠੀਕ ਆ।
ਉਸ ਤੋਂ ਇਲਾਵਾ ਕੁਝ ਹੋਰ, ਲੋਕੀ ਕਿੱਦਾਂ ਕਿੱਦਾਂ ਦੇ ਆਉਂਦੇ ਨੇ ਇੱਥੇ?
ਬਸ ਜੀ, thank you. ਬਹੁਤ ਵਧੀਆ ਆਉਂਦੇ ਨੇ ਸਾਰੇ, ਵਧੀਆ ਆਉਂਦੇ ਨੇ।
ਵਧੀਆ ਨੇ।
ਹਾਂਜੀ।
ਕੋਈ ਐਦਾਂ ਦਾ ਸੀਨ ਹੋਇਆ ਹੋਵੇ, ਕੁਛ ਐਦਾਂ ਦਾ ਇੰਸੀਡੈਂਸ ਹੋਇਆ ਹੋਵੇ ਜਿਹੜਾ ਤੁਸੀਂ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ?
ਨਹੀਂ, ਹਜੇ ਤਾਂ ਫਿਲਹਾਲ ਕੁਛ ਵੀ ਨਹੀਂ ਹੋਇਆ।
ਹਾਂ ਵੀਰਾ, ਹੁਣੀ ਜਿਹੜੇ ਆਏ ਸੀਗੇ ਉਹ ਘੰਟਾ ਇੱਕ ਦਿਨ ਪਹਿਲਾਂ ਆਏ ਸੀਗੇ, ਸਮਾਨ ਮੁੱਕ ਗਿਆ ਸੀਗਾ ਤੇ ਸਮਾਨ ਲੈ ਲੈ ਕੇ ਆਂਦਾ, ਫਿਰ ਉਹਨਾਂ ਨੂੰ ਦਿੱਤਾ, ਘੰਟਾ ਖੜੇ ਰਹੇ।
ਇੱਕ ਘੰਟਾ ਖੜੇ ਰਹੇ ਹੋ।
ਇੱਕ ਘੰਟਾ ਖੜੇ ਰਹੇ, ਕਹਿੰਦੇ ਖਾ ਕੇ ਆਏ।
ਮੈਂ ਉਹਨਾਂ ਨੂੰ ਕਿਹਾ ਵੀ ਅੱਗੇ ਖਾ ਲਓ, ਕਹਿੰਦੇ ਨਹੀਂ, ਅਸੀਂ ਇੱਥੇ ਹੀ ਖਾਵਾਂਗੇ ਤੁਹਾਡੇ ਕੋਲੇ, ਵੀ ਰਾਈਸ ਖਤਮ ਹੋ ਗਏ ਸੀਗੇ, ਫਿਰ ਬਣਾ ਕੇ ਲਿਆਏ ਸੀਗੇ ਅਸੀਂ।
ਹਾਂਜੀ।
ਹਾਂਜੀ।
ਪਰ ਲੋਕਾਂ ਟੇਸਟ ਵਧੀਆ ਲੱਗਦਾ।
ਹਾਂਜੀ, ਬਹੁਤ ਜ਼ਿਆਦਾ।
ਹਾਂਜੀ, ਟੇਸਟ ਬਹੁਤ ਵਧੀਆ ਲੱਗਦਾ ਹੈ। ਜਿਹੜੇ ਇੱਕ ਵਾਰੀ ਟਰਾਈ ਕਰਕੇ ਆਂਦਾ, ਦੁਬਾਰਾ ਆਉਂਦੇ ਜੀ। ਹਾਂਜੀ।
ਤੁਹਾਡੇ ਰਿਸ਼ਤੇਦਾਰ ਵੀ ਆਉਂਦੇ ਨੇ, ਮੈਂ ਹੁਣੇ ਦੇਖਿਆ।
ਹਾਂਜੀ, ਉਹ ਬ੍ਰਦਰ ਹੈ ਜੀ ਮੇਰਾ।
ਉਹ ਨਾਲ ਹੀ ਸਾਡੇ ਨਾਲ ਆਉਂਦੇ ਆ ਇੱਥੇ।
ਹਾਂਜੀ।
ਹਾਂਜੀ।
ਓਕੇ, ਤੇ ਸਿਸਟਰ ਇਨ ਲਾਅ ਵੀ ਤੁਹਾਡੇ ਆਏ ਸੀਗੇ, ਭੂਆ ਦੀ ਕੁੜੀ,
ਹਾਂਜੀ, ਉਹ ਵੀ ਆਉਂਦੇ ਆ।
ਹਾਂਜੀ।
ਹਾਂਜੀ।
ਤੇ ਉਹ ਆਪਣੇ ਫਰੈਂਡਸ ਨੂੰ ਲੈ ਕੇ ਆਉਂਦੇ ਨੇ ਕਿ ਨਹੀਂ, ਆਓ ਤੁਹਾਨੂੰ ਮੈਂ ਆਪਣੀ ਭਾਬੀ ਕੋਲ ਖਵਾ ਕੇ ਲਿਆਉਣੀ ਆ ਖਾਣਾ?
ਨਹੀਂ, ਉਹਨਾਂ ਦੇ ਫਰੈਂਡਸ ਨਹੀਂ ਹੈਗੇ ਇੱਥੇ।
ਨਹੀਂ, ਇਹ
ਅੱਛਾ, ਇੱਥੇ ਪੜ੍ਹਨ ਆਉਂਦੇ ਨੇ?
ਹਾਂਜੀ। ਹਾਂਜੀ, ਪੜ੍ਹਨ ਆਉਂਦੇ ਆ।
ਹਾਂਜੀ ਹਾਂਜੀ, ਸਟੱਡੀ ਕਰਨ ਆਏ।
ਅੱਗੇ ਕੀ ਪਲਾਨਸ ਨੇ, ਕੀ ਸੁਪਨੇ ਨੇ?
ਹਜੇ ਤਾਂ।
ਮੰਮਾ ਪਾਪਾ ਕਹਿੰਦੇ ਵੀ ਤੁਸੀਂ ਇਹ ਕੰਮ ਕਰੋ, ਪਹਿਲਾਂ ਮੈਂ ਤੁਹਾਨੂੰ ਦੇਖੂੰਗੀ ਵੀ ਤੁਸੀਂ ਕਰੋਗੇ ਕਿ ਨਹੀਂ।
ਹੂੰ।
ਤੇ ਮੰਮਾ ਕਹਿੰਦੇ ਰੈਸਟੋਰੈਂਟ ਬਣਾ ਕੇ ਦਵਾਂਗੇ ਤੁਹਾਨੂੰ।
ਤੇ ਤੁਹਾਡਾ ਭਾਜੀ?
ਹਾਂਜੀ।
ਹਾਂਜੀ, ਇਹਨੂੰ ਨੈਕਸਟ ਕਰਾਂਗੇ, ਵਧਾਵਾਂਗੇ ਕੰਮ ਲਈ।
ਰੈਸਟੋਰੈਂਟ ਬਣਾਉਂਗੇ?
ਹਾਂਜੀ।
ਹਾਂਜੀ।
ਤੇ ਵੈਸੇ ਕੀ ਰੇਟ ਕੀ ਹੈ ਤੁਹਾਡੀ ਕੜੀ ਚਾਵਲ ਦੀ ਪਲੇਟ ਦਾ?
ਆਪਣੇ ਥਾਲੀ ਆ, ਉਹ 'ਤੇ ਦੋ ਸਬਜ਼ੀਆਂ ਮਾ, ਰਾਈਸ ਆ, ਦੋ ਚਪਾਤੀ ਆ ਤੇ
ਹੂੰ
80।
ਸੈਲਡ ਆ, ਉਹ 80 ਦੀ ਥਾਲੀ ਆ।
ਹੂੰ।
ਤੇ ਸਾਗ ਆ, ਮੱਕੀ ਰੋਟੀ ਦੇਸੀ ਘਿਓ ਪਾ ਕੇ, ਉਹ 100 ਦੀ ਥਾਲੀ ਆ। ਤੇ ਆਪਣੇ ਕੋਲ ਚਾਟੀ ਦੀ ਲੱਸੀ ਵੀ ਆ।
ਠੀਕ ਹੈ। ਠੀਕ ਹੈ, ਤੇ ਕੜੀ ਚਾਵਲ?
ਹਾਂਜੀ, ਉਹ ਹਾਫ 50 ਦੀ ਆ,
ਹਾਂਜੀ, ਉਹ ਬਾਊਲ ਆ,
ਹੂੰ।
ਫੁੱਲ 80 ਦਾ।
ਛੋਟੇ ਬਾਊਲ 50 ਦਾ, ਵੱਡਾ 80 ਦਾ।
ਹਾਫ ਜਿਹੜਾ ਹੈਗਾ ਉਹ 50 ਦਾ, ਫੁੱਲ 80 ਦਾ।
ਹਾਂਜੀ। ਹਾਂਜੀ।
ਸੋ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
Thank you.
ਪਰਮਾਤਮਾ ਏਦਾਂ ਹੀ ਤੁਹਾਡਾ ਕੰਮ ਵਧੀਆ ਚਲਾਉਂਦਾ ਰਹੇ ਤੇ ਵੱਡੇ ਵੱਡੇ ਰੈਸਟੋਰੈਂਟਸ ਬਣਾਵੇ।
ਹਾਂਜੀ, thank you, thank you.
Thank you so much ਆਪਣਾ ਕੀਮਤੀ ਸਮਾਂ ਦੇਣ ਦੇ ਲਈ। ਐਡਰੈਸ ਜ਼ਰੂਰ ਦੱਸ ਦਿਓ ਇੱਕ ਵਾਰੀ ਆਪਣਾ।
BRS Nagar, Lodhi club road, Ludhiana.
ਸੋ BRS Nagar Lodhi club road ਹੈ ਜਿਹੜਾ, ਉੱਥੇ ਤੁਸੀਂ ਆ ਸਕਦੇ ਹੋ। ਕੜੀ ਚਾਵਲ, ਰਾਜਮਾ ਚਾਵਲ, ਸਾਗ, ਮੱਕੀ ਦੀ ਰੋਟੀ ਤੇ ਚਾਟੀ ਦੀ ਲੱਸੀ ਵੀ ਪੀ ਸਕਦੇ ਹੋ। ਅਸੀਂ ਤਾਂ ਖਾ ਲਈ, ਅਸੀਂ ਤਾਂ ਇਹ ਸਾਰਾ ਕੁਝ ਖਾ ਲਿਆ, ਸਾਨੂੰ ਬਹੁਤ ਸਵਾਦ ਲੱਗਿਆ। ਤੁਸੀਂ ਵੀ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ ਤੇ ਨਵੀਂ ਵਿਆਹੀ ਜੋੜੀ ਨੂੰ ਜ਼ਰੂਰ ਸਪੋਰਟ ਕਰਿਓ। Thank.